ਪੰਜਾਬੀਓ, ਤੁਹਾਨੂੰ ਮਾਣ ਹੋਣਾ ਅੱਜ ਵਾਲੀ ਵੀਡੀਓ ਦੇਖ ਕੇ। ਤੁਹਾਨੂੰ ਲੱਗੂ ਕਿ ਯਾਰ ਪੰਜਾਬ ਆਪਣਾ ਇੰਨੀ ਤਰੱਕੀ ਕਰ ਰਿਹਾ, ਆਪਣੇ ਪੰਜਾਬ ਦੇ ਵਿੱਚ ਯਾਰ ਐਡੀਆਂ ਘੈਂਟ ਘੈਂਟ ਦੁਕਾਨਾਂ ਖੁੱਲ ਰਹੀਆਂ। ਆਪਾਂ ਨਾ ਅਰਨੀ ਵਾਲਾ ਸ਼ਹਿਰ ਦੇ ਵਿੱਚ ਆਏ ਆ, ਕਸਬਾ ਏ ਤੇ ਇਹਨੂੰ ਕਈ ਸ਼ਹਿਰ ਪੈ ਜਾਂਦਾ ਨੇੜੇ ਤੇੜੇ। ਮਤਲਬ ਤੁਹਾਨੂੰ ਅਰਨੀ ਵਾਲੇ ਦੇ ਨੇੜੇ ਤੇੜੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ, ਜਲਾਲਾਬਾਦ, ਫਾਜ਼ਿਲਕਾ, ਅਬੋਹਰ, ਮੁਕਤਸਰ, ਇਧਰਲੇ ਪਾਸੇ ਨੂੰ ਮਲੋਟ, ਸਾਰੇ ਸ਼ਹਿਰ ਹੀ ਪੈ ਜਾਂਦੇ ਆ। ਤਾਂ ਇੱਥੇ ਇੱਕ ਸੁਨਹਿਰੀ ਵਿਰਾਸਤ ਖੁੱਲੀ ਹੈ, ਸੁਨਹਿਰੀ ਵਿਰਾਸਤ। ਸੁਨਹਿਰੀ ਵਿਰਾਸਤ ਐ ਬਾਹਰ ਨਹੀਂ ਗੱਲਾਂ ਮਾਰਨੀਆਂ, ਅੰਦਰ ਚੱਲਦੇ ਆ, ਅੰਦਰ ਚੱਲ ਕੇ ਦਿਖਾਉਣਾ ਤੁਹਾਨੂੰ ਸੁਨਹਿਰੀ ਵਿਰਾਸਤ ਕੀ ਚੀਜ਼ ਆ। ਪ੍ਰੀਤ, ਕੈਮਰਾ ਤੈਨੂੰ ਪੁੱਤ ਸੈੱਟ ਸੁੱਟ ਕਰਨਾ ਪੈਣਾ, ਕਿਉਂਕਿ ਜਿਹੜੀ ਗੱਲਬਾਤ ਅੰਦਰ ਜਾ ਕੇ ਫੀਲ ਹੁੰਦੀ ਆ, ਪਹਿਲੀ ਤਾਂ ਗੱਲ ਅਣਜਾਣ ਬੰਦਾ ਇੱਕ ਵਾਰ ਝਕਮਾ ਖਾਂਦਾ ਇੱਥੇ ਆ ਕੇ। ਬੰਦੇ ਨੂੰ ਐ ਲੱਗਦਾ ਕਿ ਯਾਰ ਸ਼ਾਇਦ ਹੀ ਕੋਈ ਰੈਸਟੋਰੈਂਟ ਦੇ ਵਿੱਚ ਤਾਂ ਨਹੀਂ ਆ ਗਿਆ ਮੈਂ, ਕਿਉਂਕਿ ਉਹ ਇਸ ਤਰ੍ਹਾਂ ਦੇ ਰੈਸਟੋਰੈਂਟ ਵੀ ਬਣਦੇ ਆ। ਬੰਦਿਆਂ ਨੇ ਯਾਰ ਕੱਲੇ ਗਹਿਣੇ ਨਹੀਂ ਘੜੇ ਯਾਰ, ਧਿਆਨ ਦਿੱਤਾ ਇੱਥੋਂ ਦੇ ਫਰਨੀਚਰ ਤੇ, ਸਟਾਫ ਦੀ ਵਰਦੀ ਤੇ, ਨੈਕਸਟ ਲੈਵਲ ਮਾਹੌਲ। ਕੀ ਛੱਤ ਦੀ ਗੱਲ ਕਰਾਂ, ਕੀ ਬਿਲਡਿੰਗ ਦੀ ਗੱਲ ਕਰਾਂ, ਕੀ ਗਹਿਣਿਆਂ ਦੀ ਗੱਲ ਕਰਾਂ, ਹਰੇਕ ਚੀਜ਼ ਕਮਾਲ ਬਣਾਈ ਪਈ ਆ, ਕਮਾਲ ਬਣਾਈ ਪਈ ਆ। ਆਜੋ ਅੰਦਰ ਚੱਲਦੇ ਆ ਕਿ ਇਹ ਚੀਜ਼ਾਂ ਐਵੇਂ ਨਹੀਂ ਬਣ ਜਾਂਦੀਆਂ। ਇੱਕ ਗੱਲ ਹੋਰ ਆ ਯਾਰ, ਇਹ ਚੀਜ਼ਾਂ ਐਵੇਂ ਨਹੀਂ ਬਣ ਜਾਂਦੀਆਂ। ਜਦੋਂ ਲੋਕ ਮੁਹੱਬਤ ਦਿੰਦੇ ਹੁੰਦੇ ਆ, ਲੋਕ ਚੀਜ਼ ਖਰੀਦਦੇ ਹੁੰਦੇ ਆ, ਉਦੋਂ ਹੀ ਬਣਦੀਆਂ ਹੁੰਦੀਆਂ। ਮੈਂ ਤੁਹਾਨੂੰ ਇੱਕ ਨੌਜਵਾਨ ਮੁੰਡੇ ਨੂੰ ਬੁਲਾਉਣਾ ਮਨਾਉਣਾ, ਜਿਹੜੇ ਮੁੰਡੇ ਨੇ, ਕੀ ਹਾਲ ਆ ਗੱਭਰੂਆ?
ਸਤਿ ਸ੍ਰੀ ਅਕਾਲ ਬਾਈ ਜੀ।
ਇਹ ਮੁੰਡੇ ਨੇ ਇੱਥੇ ਤੁਹਾਨੂੰ ਆਇਆਂ ਨੂੰ ਡੀਲ ਕਰਨਾ। ਬਸ ਉਹ ਆਨੰਦ ਆ ਗਿਆ। ਮੈਂ ਆਇਆ, ਮੈਨੂੰ ਯਾਰ ਦੇਖ ਕੇ ਸਵਾਦ ਆ ਗਿਆ ਯਾਰ, ਸਾਰੀ ਇਮਾਰਤ ਵਿੱਚੋਂ ਬਣਾਇਆ।
ਅੱਛਾ ਜੀ।
ਪਹਿਲਾਂ ਤਾਂ ਇਹ ਮੈਨੂੰ ਐ ਦੱਸ ਵੀ ਇਹ ਕਦੋਂ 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 ਕੰਮ ਕਰਦੇ ਆ ਅਰਨੀ ਵਾਲੇ ਦੇ ਵਿੱਚ, ਕਦੋਂ ਤੋਂ ਕੰਮ ਕਰਦੇ ਆ?
ਇਹ ਆਪਣਾ ਹੈਗਾ ਜੱਦੀ ਕੰਮ ਹੈ, 20-25 ਸਾਲ ਹੋ ਗਏ।
ਅੱਛਾ, ਬਾਹਰ ਚੱਲ ਗਏ ਆਪਾਂ?
ਹਾਂਜੀ ਹਾਂਜੀ।
ਅੱਛਾ, ਤੁਹਾਡੇ ਫਾਦਰ ਸਾਹਿਬ, ਤੁਹਾਡੇ ਦਾਦਾ ਜੀ, ਉਹਨਾਂ ਨੇ ਕੰਮ ਕੀਤਾ?
ਹਾਂਜੀ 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 ਹਾਂਜੀ, ਪੁਰਾਣਾ ਦਾਦਾ ਜੀ ਦਾ ਕੰਮ ਹੈ ਜੀ।
ਤਾਂ ਹੀ ਸੁਨਹਿਰੀ ਵਿਰਾਸਤ ਤਾਂ ਲਿਖਿਆ ਤੁਹਾਡੇ ਕੋਲ, ਤੁਹਾਨੂੰ ਇਹ ਵਿਰਾਸਤ 'ਚ ਮਿਲਿਆ?
ਹਾਂਜੀ ਹਾਂਜੀ ਹਾਂਜੀ, ਮਿਲਿਆ ਜੀ, ਸਹੀ ਗੱਲ ਹੈ।
ਵਿਰਾਸਤ 'ਚ ਮਿਲਿਆ।
ਹਾਂਜੀ।
ਤੇ ਇਹਨੂੰ ਡਿਜ਼ਾਈਨ ਕਿਹਨੇ ਕੀਤਾ?
ਇਹਨੂੰ ਅੰਮ੍ਰਿਤਸਰ ਦੇ ਆਰਕੀਟੈਕਟ ਆ, ਉਹਨਾਂ ਨੇ ਕੀਤਾ ਹੈਗਾ ਡਿਜ਼ਾਈਨ।
ਕਮਾਲ ਕੀਤਾ ਯਾਰ, ਬਹੁਤ ਕਮਾਲ ਕੀਤਾ।
ਹਾਂਜੀ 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 ਹਾਂਜੀ।
ਇਹ ਆਈਡੀਆ ਕਿਹਦਾ ਸੀ? ਤੁਹਾਡੇ ਦਾਦਾ ਜੀ ਦਾ, ਬਾਪੂ ਦਾ, ਤੇਰਾ ਆਈਡੀਆ ਸੀ ਵੀ ਐਵੇਂ ਤਾਂ ਬਣਾਉਣਾ?
ਦਾਦਾ ਜੀ ਹੋਰਾਂ ਦਾ ਆਸ਼ੀਰਵਾਦ ਸੀਗਾ ਤੇ ਸਾਡਾ ਅੱਗੋਂ ਫਾਦਰ ਸਾਹਿਬ ਦਾ ਤੇ ਮੇਰਾ ਆਈਡੀਆ ਸੀਗਾ ਵੀ ਆਪਾਂ ਇਹ ਚੀਜ਼ ਕਰਨੀ ਹੈ।
ਜੀ, ਆਈਡੀਆ ਸੀ। ਹੁਣ ਕੀ ਕੀ ਕਰ ਰਿਹਾ? ਇੱਕ ਯਾਰ ਤੁਹਾਡੇ ਨਾ ਪੋਸਟਰ ਲੱਗਿਆ ਹੋਇਆ ਬਹੁਤ ਵੱਡਾ ਵੀ ਵਿਸਾਖੀ ਵੇਲੇ ਅਸੀਂ ਇਨਾਮ ਦੇ ਰਹੇ ਹਾਂ।
ਹਾਂਜੀ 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 ਹਾਂਜੀ। ਵਿਸਾਖੀ 'ਤੇ ਕੋਈ ਵੀ 1 ਲੱਖ ਦੀ ਆਪਣੇ ਤੋਂ ਖਰੀਦ ਕਰਦਾ, ਉਹਨੂੰ ਵੀ ਵਿਸਾਖੀ 'ਤੇ ਆਪਾਂ ਇਨਾਮ ਦੇ ਰਹੇ ਹਾਂ। ਇੱਕ ਜੌਨ ਡੀਅਰ ਟਰੈਕਟਰ ਪਹਿਲਾ ਪ੍ਰਾਈਜ਼ ਆ, ਦੂਜਾ ਐਕਟਿਵਾ ਹੈ, ਤੀਜਾ ਪੈਕੇਜ ਆ ਹਨੀਮੂਨ ਪੈਕੇਜ ਕੋਈ ਵੀ ਇੰਟਰਨੈਸ਼ਨਲ ਕੰਟਰੀ, ਜਿਵੇਂ ਆਪਾਂ ਮਾਲਦੀਵ ਲਿਖਿਆ, ਅਤੇ ਫਿਰ ਉਸ ਤੋਂ ਬਾਅਦ ਹੈ ਆਪਣੇ ਆਈਫੋਨ, ਚੌਥਾ ਇਨਾਮ ਹੈ।
ਹੂੰ ਹੂੰ ਹੂੰ
1 ਲੱਖ ਦੀ ਕੋਈ ਵੀ ਗਹਿਣਿਆਂ ਦੀ ਪਰਚੇਸ ਕਰਦਾ ਤਾਂ ਉਹਨੂੰ ਇੱਕ ਕੂਪਨ ਮਿਲੂਗਾ।
ਮੇਰੀ ਅੱਜ ਦੀ ਵੀਡੀਓ ਪੈਣ ਤੋਂ ਬਾਅਦ ਅੱਜ ਦੀ ਵੀਡੀਓ ਪੈਣ ਤੋਂ ਬਾਅਦ ਵਿਸਾਖੀ ਤੱਕ
ਹਾਂਜੀ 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 ਕੂਪਨ ਪਾ ਸਕਦਾ ਕੋਈ ਵੀ, ਵਿਸਾਖੀ ਤੇ ਆਪਾਂ ਕੂਪਨ ਕੱਢਾਂਗੇ।
ਵੀ ਮਤਲਬ ਤੁਸੀਂ ਲੱਖ ਰੁਪਏ ਦੇ ਗਹਿਣੇ ਲੈ ਗਏ ਤਾਂ ਤੁਹਾਡਾ ਇੱਕ ਕੂਪਨ ਪੈ ਗਿਆ।
ਹਾਂਜੀ, ਕੂਪਨ ਆ। ਜੇ ਕਿਸੇ ਨੇ 10 ਲੱਖ ਦੇ ਲਏ ਤਾਂ ਉਹਨੂੰ 10 ਕੂਪਨ।
ਆ ਮੈਂ ਵੀ ਐਂ ਪੁੱਛਣ ਲੱਗਿਆ ਸੀ ਵੀ ਜੇ ਕੋਈ ਹੁਣ 2 ਲੱਖ ਦੇ ਗਹਿਣੇ ਲੈਂਦਾ ਤਾਂ ਦੋ ਕੂਪਨ ਹੋਣਗੇ ਉਹਦੇ ਦੋ ਕੂਪਨ ਹੋਣਗੇ।
ਦੋ ਕੂਪਨ। ਹਾਂਜੀ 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 ਦੋ ਕੂਪਨ ਹੋਣਗੇ ਜੇ ਕੋਈ 10 ਦੇ ਲੈਣ।
ਤੇ ਇਹ ਐਵੇਂ ਤਾਂ ਨਹੀਂਗਾ ਵੀ ਆਪਾਂ ਮਹਿੰਗਾ ਪੂਰਾ ਵੱਧ ਲਾਉਂਦੇ ਹੋਈਏ ਲੋਕਾਂ ਨੂੰ
ਨਹੀਂ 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 ਜੀ, ਤੁਸੀਂ ਆਮ ਬਾਜ਼ਾਰ ਨਾਲੋਂ ਰੇਟ ਤੁਹਾਨੂੰ 2 ਰੁਪਏ ਘੱਟ ਹੀ ਮਿਲੂਗਾ, ਵੱਧ ਨਹੀਂ ਮਿਲੂਗਾ ਜੀ।
ਸੋਨੇ ਮਗਰ।
ਸੋਨੇ ਮਗਰ।
ਹੁਣ ਆਪਾਂ ਚੀਜ਼ਾਂ ਕੀ ਕੀ ਦਿੰਨੇ ਆ?
ਹਾਂਜੀ
ਮੈਂ ਦੇਖਿਆ ਨਾ ਕਿ ਬਹੁਤ ਵਾਰ ਮੇਰੇ ਨਾ ਨਿਗਾਹ ਪੈ ਰਿਹਾ ਸੀ ਇੱਥੋਂ ਇਸ ਤਰ੍ਹਾਂ ਦੇ ਸੈੱਟ ਆ ਮੋਤੀਆਂ ਵਾਲੇ।
ਹਾਂਜੀ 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 ਹਾਂਜੀ
ਤਾਂ ਹੁਣ ਤੁਹਾਡੇ ਸੁਨਿਆਰੇ ਪਤਾ ਕੀ ਕਰਦੇ ਆ ਕਿ ਇਹਨਾਂ ਨੂੰ ਸੋਨੇ ਦੇ ਵਿੱਚ ਹੀ ਤੋਲ ਦਿੰਦੇ ਆ।
ਹਾਂਜੀ। ਨਹੀਂ ਨਹੀਂ ਜੀ, ਇਹ ਸਭ 100% ਲੈਸ ਹੋਣਗੇ, ਬਿੱਲ ਤੇ ਮੈਂਸ਼ਨ ਹੋਊਗਾ ਤੇ ਜਦੋਂ ਤੁਸੀਂ ਨਾਲ ਲੈ ਕੇ ਆਓਗੇ ਬਿੱਲ ਤਾਂ ਓਨਾ ਹੀ ਮੋਤੀ ਹੋਊਗਾ ਵਿੱਚ, ਅਲੱਗ ਕੱਟ ਕੱਟ ਕੇ ਮਿਲਣਗੇ ਮੋਤੀ ਸੋਨੇ ਦੇ ਭਾਅ।
ਹਾਂ, ਜਿਵੇਂ ਇਹਦੇ ਵਿੱਚ ਸੋਨੇ ਦੇ ਪੈਸੇ ਲੱਗਣਗੇ, ਮੋਤੀ ਦੇ ਪੈਸੇ ਤਾਂ ਮੋਤੀ ਦੇ ਹੀ ਲੱਗਣਗੇ।
ਹਾਂਜੀ, ਮੋਤੀ ਦੇ ਨਹੀਂ ਲੱਗਣੇ, ਮੋਤੀ ਦੇ ਲੱਗਣਗੇ ਪਰ ਮੋਤੀ ਵਿੱਚ ਨਹੀਂ ਤੁਲਣਗੇ।
ਮੈਨੂੰ ਇੱਥੋਂ ਕੋਈ ਚੀਜ਼ ਚੈੱਕ ਕਰਾ ਸਕਦੇ ਆ ਜਿਹੜੀ ਚੀਜ਼ ਦੇ ਵਿੱਚ ਮੋਤੀ ਹੁਣ ਮੈਂ ਚੈੱਕ ਕਰ ਲਾਂ? ਆ ਗਾਨੀਆਂ ਦੇ ਵਿੱਚ ਹੈਗੇ ਆ, ਜਿਵੇਂ ਮੈਂ ਆਹ ਗਾਨੀ ਆ, ਇਹ ਗਾਨੀ ਮੈਨੂੰ ਤੋਲ ਕੇ ਦਿਖਾਓਗੇ?
ਹਾਂਜੀ ਹਾਂਜੀ ਹਾਂਜੀ, ਤੋਲ ਦਿੰਦੇ।
ਮੈਨੂੰ ਪਤਾ ਲੱਗੇ ਵੀ ਹਾਂ ਭਾਈ ਇਹ ਵਾਕਈ ਉਵੇਂ ਕਰਦੇ ਆ, ਕਿਵੇਂ ਕਰਦੇ ਆ।
ਠੀਕ।
ਫਿਰ ਆਪਾਂ ਉੱਤੇ ਇਹਦੇ ਰੇਟ ਲਿਖਿਆ ਹੋਊਗਾ, ਆਪਾਂ ਨੂੰ ਪਤਾ ਲੱਗੂਗਾ ਵੀ ਇਹਨਾਂ ਨੇ ਸੋਨੇ ਦੇ ਪੈਸੇ ਲਾਏ ਆ, ਕਾਹਦੇ ਲਾਏ ਆ। ਆ ਹੁਣ ਇਹ ਬਣ ਗਿਆ।
14 ਗ੍ਰਾਮ 600 ਮਿਲੀ।
ਹਾਂਜੀ, ਤਾਂ
ਠੀਕ ਹੈ, ਤੇ 14 ਗ੍ਰਾਮ 600 ਮਿਲੀ ਦਾ ਵਜਨ ਹੈ ਜੀ ਟੋਟਲ, ਤੇ ਤੁਹਾਨੂੰ ਲੱਗਣਗੇ ਪੈਸੇ 11.5 ਗ੍ਰਾਮ ਦੇ, ਮਤਲਬ ਕਿ ਬਾਕੀ ਇਹਦੇ 'ਚ 3 ਗ੍ਰਾਮ ਮੋਤੀ ਹੈ।
ਮੋਤੀ ਆ। ਨਹੀਂ, ਸਹੀ ਕੰਮ ਆ, ਮੋਤੀ ਦੇ ਪੈਸੇ ਕੱਟਦੇ ਆ।
ਹਾਂ।
ਵੀ ਮਤਲਬ ਆਮ ਬਹੁਤ ਵਾਰ ਬਾਜ਼ਾਰ 'ਚ ਐਵੇਂ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਜਿਹੜਾ ਹੈਗਾ 22 ਕੈਰਟ ਹੋਊਗਾ, ਹੋਲਮਾਰਕ 22 ਕੈਰਟ ਹੋਊਗਾ ਆਪਣੇ ਕੋਲ।
ਇਹ 22 ਕੈਰਟ ਸੋਨਾ ਸਭ ਆਪਣੇ ਕੋਲ ਹੋਲਮਾਰਕ ਹੈ ਸਭ। ਹਾਂਜੀ ਹਾਂਜੀ ਹਾਂਜੀ, ਗੌਰਮੈਂਟ ਵੱਲੋਂ ਪਾਸ ਹੈ।
ਤੇ ਦੂਸਰੇ ਤਰ੍ਹਾਂ ਦੀ ਡੀਲ ਆ ਇਸ ਤਰ੍ਹਾਂ ਦਾ, ਜਿਵੇਂ ਇਹਦੀ ਬਣਵਾਈ ਬਹੁਤ ਮਹਿੰਗੀ ਪੈ ਜਾਂਦੀ ਹੋਊ।
ਹਾਂਜੀ। ਹਾਂ, ਨਹੀਂ ਨਹੀਂ ਜੀ, ਬਣਵਾਈ ਆਮ ਹੀ ਹੈ, ਜਿੰਨੀ ਆਮ ਸੋਨੇ ਲੱਗਦੀ ਹੈ ਤੁਹਾਨੂੰ ਬਾਜ਼ਾਰ ਨਾਲੋਂ ਘੱਟ ਹੀ ਮਿਲੂਗੀ।
ਜਿਵੇਂ ਆਹ ਸਪੈਸ਼ਲ ਡਿਜ਼ਾਈਨ ਆ, ਆਹ ਸਪੈਸ਼ਲ ਡਿਜ਼ਾਈਨ ਆ, ਆਹ ਦੇਖੋ ਆਹਾ,
ਹਾਂਜੀ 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 ਹਾਂਜੀ। ਕੋਈ ਵੀ ਸਪੈਸ਼ਲ ਡਿਜ਼ਾਈਨ ਹੈ, ਜ਼ਿਆਦਾ ਬਣਵਾਈ ਕਿਸੇ ਨੂੰ ਵੀ ਨਹੀਂ ਲਵਾਂਗੇ ਜੀ।
ਇਹਦੀ ਬਣਵਾਈ ਦਾ ਐਵੇਂ ਨਹੀਂਗਾ ਵੀ ਆਪਾਂ ਬਣਵਾਈ ਚੱਕ ਦਿਆਂਗੇ।
ਨਹੀਂ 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 ਜੀ, ਆਮ ਬਾਜ਼ਾਰ ਨਾਲੋਂ ਰੇਟ ਤੁਹਾਨੂੰ ਘੱਟ ਹੀ ਮਿਲੂਗਾ ਬਣਵਾਈ ਦਾ ਇੱਥੇ।
ਇੱਕ ਇਹ ਹੋ ਗਏ, ਆਪਾਂ ਇਹਨਾਂ 'ਚ ਡੀਲ ਕਰਦੇ ਆ।
ਹਾਂਜੀ
ਇੱਕ ਮਤਲਬ ਬਿਨਾਂ ਮੋਤੀਆਂ ਤੋਂ ਜਿਹੜੇ ਸਿੱਧੇ।
ਹਾਂਜੀ ਹਾਂਜੀ। ਆ ਹੁਣ ਇਹਦੇ 'ਚ ਇੱਕ ਵੀ ਮੋਤੀ ਨਹੀਂਗਾ, ਇਹ ਸਿਰਫ ਰੋਡੀਅਮ ਪੋਲਿਸ਼ ਆ, ਪੇਂਟ ਕੀਤਾ ਹੋਇਆ, ਇੱਕ ਵੀ ਮੋਤੀ ਨਹੀਂਗਾ ਇਹਦੇ 'ਚ।
ਅੱਛਾ, ਆਹ ਜਿਹੜਾ ਡਿਜ਼ਾਈਨ ਆ ਇਹ ਪਾਲਿਸ਼ ਦੇ ਵਿੱਚ ਬਣਿਆ।
ਹਾਂਜੀ, ਪੋਲਿਸ਼ 'ਚ ਬਣਿਆ ਹੋਇਆ, ਮੋਤੀ ਇੱਕ ਵੀ ਨਹੀਂਗਾ ਇਹਦੇ 'ਚ।
ਠੀਕ ਹੈ ਜੀ, ਠੀਕ ਹੈ। ਬਾਸ਼ੂ, ਵੈਸੇ ਤੇਰਾ ਕੰਮ ਬਹੁਤ ਕਮਾਲ ਆ ਯਾਰ, ਨੈਕਸਟ ਲੈਵਲ ਗੱਲਬਾਤ ਆ ਤੇਰੀ।
ਅੱਛਾ।
ਹੈਂ, ਆਨੰਦ ਆ ਰਿਹਾ, ਵੇਖਣ ਵਾਲਿਆਂ ਨੂੰ ਵੀ ਆ ਰਿਹਾ, ਦੇਖਣ ਵਾਲਿਆਂ ਨੂੰ ਵੀ ਐਂ ਲੱਗਦਾ ਵੀ ਅਸੀਂ ਕਦੋਂ।
ਬਸ।
ਇਹ ਅਰਨੀ ਵਾਲੇ ਨੂੰ ਸ਼ਹਿਰ ਕਿਹੜੇ ਕਿਹੜੇ ਪੈ ਜਾਂਦੇ ਆ?
ਇਹ ਜੀ 20 ਕਿਲੋਮੀਟਰ ਫਾਜ਼ਿਲਕਾ ਹੈ ਤੇ 20 ਕਿਲੋਮੀਟਰ ਹੀ ਮਲੋਟ ਹੈ ਤੇ 20 ਕਿਲੋਮੀਟਰ ਹੀ ਮੁਕਤਸਰ ਹੈ, 20 ਕਿਲੋਮੀਟਰ ਹੀ ਜਲਾਲਾਬਾਦ ਹੈ।
ਆਹ ਦੇਖੋ, ਇਹਨਾਂ ਦੇ ਵਿੱਚ ਆਪਾਂ ਜਮਾ ਨਹੀਂ ਉਹ ਵਰਤਿਆ ਕੋਈ ਮੋਤੀ ਵਗੈਰਾ, ਹਨਾ?
ਹਾਂਜੀ, ਇਹਨਾਂ 'ਚ ਕੋਈ ਇੱਕ ਵੀ ਮੋਤੀ ਨਹੀਂਗਾ।
ਹਾਂ, ਆਹ ਦੇਖੋ, ਇਹਦੇ ਵਿੱਚ ਕੁਝ ਨਹੀਂ ਵਰਤਿਆ, ਇਹਦੇ 'ਚ ਵੀ ਕੁਝ ਨਹੀਂ ਵਰਤਿਆ।
ਨਹੀਂ ਨਹੀਂ, ਇਹਦੇ 'ਚ ਕੋਈ ਮੋਤੀ। ਹਾਂਜੀ।
ਤੇ ਇਧਰਲੇ ਪਾਸੇ ਆਹ ਕੀ ਪਿਆ? ਡਾਇਮੰਡ ਪਿਆ।
ਇਹ ਡਾਇਮੰਡ ਦੇ ਸੈੱਟ ਆ ਆਪਣੇ ਕੋਲ।
ਇਹ ਡਾਇਮੰਡ ਦੀ ਮਤਲਬ ਕੀ ਜ਼ਿੰਮੇਵਾਰੀ ਰਹਿੰਦੀ ਆ? ਸੋਨੇ ਦਾ ਤਾਂ ਹੋਲ ਮਾਰਕ ਹੁੰਦਾ, ਡਾਇਮੰਡ ਦਾ ਕੀ ਜ਼ਿੰਮੇਵਾਰੀ ਹੁੰਦੀ ਹੈ?
ਡਾਇਮੰਡ ਦਾ ਸਰਟੀਫਿਕੇਟ ਹੁੰਦਾ ਜੀ ਗਵਰਨਮੈਂਟ ਵੱਲੋਂ ਅਪਰੂਵਡ, IGI lab ਵੱਲੋਂ, ਤੇ ਸਾਰੇ ਸਰਟੀਫਾਈਡ ਡਾਇਮੰਡ ਹੈ ਜੁਐਲਰੀ ਆਪਣੇ ਕੋਲ, ਸਾਰਾ ਸਰਟੀਫਿਕੇਟ ਨਾਲ ਮਿਲੂਗਾ ਜੀ ਇਹਦੇ।
ਜੀ। ਵੀ ਮਤਲਬ ਐਵੇਂ ਨਹੀਂ ਵਿੱਚ ਕੋਈ ਕੱਚ ਫਸਾਤਾ ਹੈ, ਉਹ ਸਰਟੀਫਾਈਡ ਡਾਇਮੰਡ ਆ।
ਨਹੀਂ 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 ਨਹੀਂ, ਸਰਟੀਫਾਈਡ ਹੈ, ਨੈਚੁਰਲ ਡਾਇਮੰਡ ਹੋਊਗਾ ਜੀ।
ਇੱਕ ਯਾਰ ਮੈਨੂੰ ਹੋਰ ਗੱਲ ਦੱਸ ਵੀ ਜਿਵੇਂ ਹੁਣ ਸੋਨਾ ਹੈ, ਸੋਨਾ ਤਾਂ ਆਪਾਂ ਵਾਪਸ ਕਰ ਦਿੰਨੇ ਆ ਤਾਂ ਸੋਨੇ ਦੇ ਪੈਸੇ ਆਪਾਂ ਨੂੰ ਮਿਲ ਜਾਂਦੇ ਆ।
ਹਾਂਜੀ ਹਾਂਜੀ, ਪੈਸੇ ਮਿਲ ਜਾਂਦੇ ਆ।
ਯਾਰ ਕੀ ਡਾਇਮੰਡ ਵੀ ਆਪਾਂ ਵਾਪਸ ਕਰ ਸਕਦੇ ਹੁੰਦੇ, ਵੇਚ ਸਕਦੇ ਹੁੰਦੇ ਆ?
ਹਾਂਜੀ, ਮਿਲ ਸਕਦੇ, ਵੇਚ ਸਕਦੇ ਆ, 100% ਬਾਈਬੈਕ ਆ, ਕੋਈ ਕਟਿੰਗ ਨਹੀਂ ਹੋਊਗੀ। ਜਿੰਨੇ ਦਾ ਮੰਨ ਲਓ ਕੋਈ 27,000 ਦਾ, ਕੋਈ 28,000 ਹੈ, ਅਲੱਗ-ਅਲੱਗ ਰੇਂਜ ਹੈ। ਜਿੰਨੇ ਦਾ ਤੁਸੀਂ ਲੈ ਜਾਓਗੇ 27,000 ਪਰ ਕੈਰੇਟ, ਉਵੇਂ ਹੀ ਵਾਪਸੀ ਹੋਊਗਾ, ਕੋਈ ਉਹਦੇ 'ਚ ਕਟੌਤੀ ਨਹੀਂ ਹੋਊਗੀ।
ਅਭੀ ਮਤਲਬ ਡਾਇਮੰਡ ਵੀ ਇਨਵੈਸਟਮੈਂਟ ਹੈ।
ਇਨਵੈਸਟਮੈਂਟ ਹੈ, ਕੋਈ ਉਹਦੇ 'ਚ ਨਹੀਂ ਗੀ। ਉਹਦਾ ਰੇਟ ਹੁੰਦਾ ਮੌਕੇ ਦਾ, ਫਲਕਚੁਏਸ਼ਨ ਹੁੰਦੀ ਹੈ, ਠੀਕ ਹੈ, ਪਰ ਆਪਾਂ ਕੋਈ ਕਟੌਤੀ ਨਹੀਂ ਕਰਾਂਗੇ ਆਪਣੇ ਵੱਲੋਂ।
ਨਹੀਂ, ਇੱਕ ਗੱਲ ਮੈਨੂੰ, ਇਹਨਾਂ ਦਾ ਰੇਟ ਵੀ ਵੱਧਦਾ ਸੋਨੇ ਨੂੰ?
ਹਾਂਜੀ ਹਾਂਜੀ, ਇਹਦਾ ਵੀ ਵਾਧਾ ਘਟਦਾ ਰਹਿੰਦਾ, ਪਰ ਸੋਨੇ ਵਾਂਗੂ ਨਹੀਂ। ਸੋਨੇ ਦਾ ਤੁਸੀਂ ਵੇਖੋ ਕਈ ਵਾਰੀ 10 ਦਿਨਾਂ 'ਚ 2000 ਵੱਧ ਗਿਆ, 3000, ਇਹਦਾ ਇੰਨਾ ਨਹੀਂ ਵੱਧਦਾ, ਇਹਦਾ ਸਾਲ ਪਿੱਛੋਂ ਕਦੇ ਵੱਧਦਾ ਜਾਂ ਐਵੇਂ ਆ।
ਤੇ ਜਿਹੜਾ ਇਹ ਡਾਇਮੰਡ ਆ, ਜਿਵੇਂ ਆਪਾਂ ਸੋਨੇ ਦੇ ਤਾਂ ਕੀ ਕਰ ਦਿੰਦੇ ਆ ਵੀ ਸੋਨੇ ਲਈ ਤਾਂ ਆਪਾਂ ਆਰਡਰ ਕਰ ਦਿੰਦੇ ਆ ਕਿ ਮੈਨੂੰ ਆਹ ਡਿਜ਼ਾਈਨ ਚਾਹੀਦਾ, ਮੈਨੂੰ ਆਹ ਚਾਹੀਦਾ, ਫੋਟੋ ਦੇ ਦਿੰਦੇ ਆ।
ਹਾਂਜੀ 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 ਹਾਂਜੀ, ਕੋਈ ਵੀ ਫੋਟੋ ਦਿਓ, ਕੋਈ ਵੀ ਡਿਜ਼ਾਈਨ ਲੈ ਕੇ ਆਓ ਤੇ ਉਹ ਆਪਾਂ ਤਿਆਰ ਕਰ ਦਾਂਗੇ।
ਇਹ ਡਾਇਮੰਡ ਲਈ ਵੀ ਹੁੰਦਾ ਹੈ? ਡਾਇਮੰਡ ਡਾਇਮੰਡ ਦੇ ਵਿੱਚ ਰੰਗ, ਚੁਆਇਸ ਜਾਂ ਉਹਦਾ ਸਾਈਜ਼।
ਹਾਂਜੀ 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 ਹਾਂਜੀ, ਚੋਇਸ ਆਪਣੀ ਹੈ, ਜੋ ਮਰਜ਼ੀ ਤੁਸੀਂ ਕੋਈ ਵੀ ਕੁਝ ਵੀ ਕਸਟਮਾਈਜ਼ ਕਰਾਉਣਾ, ਜਿਵੇਂ ਉਹਨਾਂ ਸੈੱਟ ਹੈ, ਹੈਗਾ ਰੈੱਡ ਸਟੋਨ ਹੈ, ਇਹਦੇ 'ਚ ਬਲੂ ਲਵਾਉਣਾ, ਗ੍ਰੀਨ ਲਵਾਉਣਾ, ਕੁਝ ਵੀ ਲਵਾਉਣਾ, ਉਹ ਸਾਰਾ ਕਸਟਮਾਈਜ਼ ਹੋ ਜਾਊਗਾ।
ਹੂੰ ਹੂੰ ਜਾਂ ਇਹਨੂੰ ਮੈਂ ਭਾਰਾ ਕਰਾਉਣਾ ਜਾਂ ਹੌਲਾ ਕਰਾਉਣਾ।
ਹਾਂਜੀ ਹਾਂਜੀ, ਉਹ ਤਾਂ ਡਿਜ਼ਾਈਨ ਆ ਦੇਖੋ, ਆ ਥੋੜਾ ਹਲਕਾ ਆ ਗਿਆ।
ਤੇ ਇਹਦਾ ਜਿਹੜਾ ਡਾਇਮੰਡ ਦਾ ਵੇਸ ਆ, ਉਹ ਸੋਨੇ ਦਾ ਹੁੰਦਾ?
ਹਾਂਜੀ ਹਾਂਜੀ, ਆ ਜਿਵੇਂ ਪਿੱਛੇ ਦੇਖੋਗੇ ਨਾ, ਆਹ ਸਾਰਾ ਬੇਸ ਹੈ, ਆ ਬੈਕ ਸਾਈਡ ਆਹ ਸਭ ਸੋਨਾ ਹੈ।
ਹੂੰ ਹੂੰ ਅੱਛਾ, ਇਹ ਡਾਇਮੰਡ ਦਾ ਵੇਸ ਆ ਜਿਹੜਾ, ਉਹ ਸੋਨੇ ਦਾ ਹੁੰਦਾ।
ਇਹ ਸਭ, ਹਾਂ ਹਾਂਜੀ ਹਾਂ, ਸੋਨੇ ਦਾ ਹੁੰਦਾ ਹੈ, ਨੀਚੇ ਸੋਨਾ ਹੁੰਦਾ, ਉੱਪਰ ਡਾਇਮੰਡ ਲੱਗਦਾ ਹੈ।
ਠੀਕ ਹੈ। ਇਹ ਬਰੀਦ ਹੋਰ ਆਪਾਂ ਕੀ, ਇੱਕ ਇਧਰਲੇ ਪਾਸੇ ਨਾ ਮੂਰਤੀਆਂ ਪਈਆਂ, ਆਹ ਦੇਖੋ। ਇਹ ਮੂਰਤੀਆਂ ਦਾ ਮੈਨੂੰ ਜਾਣਕਾਰੀ ਮਿਲੀ ਆ ਵੀ ਇਹਦੇ ਵਿੱਚ ਵੀ ਕਈ ਵਾਰੀ 100% ਚਾਂਦੀ ਦੀ ਹੁੰਦੀ।
ਹਾਂਜੀ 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 ਹਾਂਜੀ, ਇਹ 100% ਚਾਂਦੀ ਵਾਲੀ ਹੈ।
ਹੂੰ
ਆਪਣੇ ਕੋਲ ਚਾਂਦੀ ਦੇ ਬਰਾਸਲੇਟ, ਚੇਨਾਂ ਜੋ ਵੀ ਹੈ, ਸਭ 92% ਵਾਲੇ ਮਿਲਣਗੇ, ਅੱਛੇ ਬ੍ਰਾਂਡਡ।
ਠੀਕ ਆ। ਵੀ ਵਿੱਚ ਕਈ ਵਾਰੀ ਘੱਟ ਵਾਲੇ, ਘੱਟ ਪਰਸੈਂਟ ਵਾਲੇ ਵੀ ਹੁੰਦੀ ਆ, ਉਹ ਦੇਖਣ ਨੂੰ ਸੇਮ ਲੱਗਦੀ ਹੁੰਦੀ ਆ।
ਨਹੀਂ ਨਹੀਂ, ਆਪਣੇ ਕੋਲ ਸਿਰਫ, ਹਾਂਜੀ, ਦੇਖਣ ਨੂੰ ਸੇਮ ਹੀ ਲੱਗਦੀ ਹੈ, ਪਰ ਫਿਨਿਸ਼ਿੰਗ ਦਾ ਹੁੰਦਾ ਤੇ ਲੌਂਗ ਟਾਈਮ ਜਦੋਂ ਤੁਸੀਂ ਯੂਜ਼ ਕਰਦੇ ਹੋ ਉਦੋਂ ਉਹਦਾ ਪਤਾ ਲੱਗਦਾ ਹੈ।
ਹੂੰ ਆ ਬਾਬੇ ਦੀਆਂ ਮੂਰਤੀਆਂ ਬਣੀਆਂ ਹੋਈਆਂ ਆ, ਜੇ ਕਿਸੇ ਨੇ ਕਿਸੇ ਨੂੰ ਗਿਫਟ ਕਰਨੀ ਆ ਜਾਂ ਹਨਾ ਗਿਫਟ ਕਰਨੀ ਆ ਉਵੇਂ ਵੀ ਆ, ਜੇ ਕਿਸੇ ਨੇ ਘਰੇ ਸਜਾ ਕੇ ਰੱਖਣੀ ਆ ਤਾਂ ਉਵੇਂ ਵੀ ਆ।
ਹੂੰ ਗਿਫਟ ਕਰਨੀ ਹੈ ਜੀ, ਹਾਂਜੀ ਹਾਂਜੀ, ਉਵੇਂ ਵੀ ਹੈ, ਸਜਾ ਕੇ ਰੱਖਣੀ ਉਵੇਂ ਵੀ ਹੈ।
ਇਹ ਚ ਵੀ ਤਕਰੀਬਨ ਆਪਾਂ ਨੂੰ ਸਾਰੇ ਧਰਮਾਂ 'ਚ ਮਿਲ ਜਾਣਗੀਆਂ। ਸਾਈਂ ਬਾਬਾ ਦੀ ਆ ਜੀ, ਆ ਲక్ష్ਮੀ ਗਣੇਸ਼ ਜੀ ਦੀ ਆ, ਆ ਬਾਬਾ ਨਾਨਕ ਜੀ ਦੀ ਆ।
ਹਾਂਜੀ ਹਾਂਜੀ, ਸਾਈਂ ਬਾਬਾ ਦੀ ਹੈ, ਸਾਰੇ ਲਕਸ਼ਮੀ ਗਣੇਸ਼ ਜੀ ਦੀ ਹੈ। ਹਾਂਜੀ, ਇਹ ਸੋਨੇ ਦੀਆਂ ਮੂਰਤੀਆਂ ਜੀ।
ਤੇ ਆ ਇਧਰਲੇ ਪਾਸੇ ਆ ਸੋਨੇ ਆ।
ਹਾਂਜੀ ਹਾਂਜੀ, ਅੰਦਰ, ਹਾਂਜੀ ਹਾਂਜੀ, ਅੰਦਰ ਗੋਲਡ ਪਲੇਟਡ ਆ।
ਅੱਛਾ, ਆ ਗੋਲਡ ਹੈ।
ਅੱਛਾ, ਆਹ ਗੋਲਡ ਆ ਓਏ, ਹੈਂ? ਠੀਕ ਆ ਕਿ ਨਹੀਂ? ਆਹ ਦੇਖ, ਆ ਵੀ ਆ ਬਾਬੇ ਨਾਨਕ ਦੀ ਗੋਲਡ ਚ ਆ?
ਹਾਂਜੀ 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 ਹਾਂਜੀ, ਗੋਲਡ 'ਚ। ਅੰਦਰ ਜਿੱਦਾਂ ਸਾਰੀ ਫਿਟਿੰਗ ਹੈ।
ਲਓ ਦੇਖ ਯਾਰ, ਹੈਂ, ਲੈਣ ਵਾਲੇ ਵੀ ਕਰਨੇ ਕਮਾਲ ਆ ਜਿਹੜੇ ਲੋਕ ਇਸ ਤਰ੍ਹਾਂ ਦੀਆਂ ਚੀਜ਼ਾਂ ਲੈਂਦੇ ਆ, ਹੈਂ। ਤੇ ਇਧਰਲੇ ਪਾਸੇ ਯਾਰ ਆਹ ਘੜੀਆਂ ਪਈਆਂ, ਇਹ ਘੜੀਆਂ ਕਿਵੇਂ ਚਾਂਦੀ ਦੀਆਂ ਇਹ?
ਇਹ ਚਾਂਦੀ ਦੀਆਂ ਜੀ।
ਆਹ ਚਾਂਦੀ ਦੀ ਘੜੀ ਆ।
ਹਾਂਜੀ, ਇਹਦੇ ਡਾਇਲ ਵਗੈਰਾ ਸਭ ਕੁਝ ਚਾਂਦੀ ਦਾ।
ਆ ਛਾਪਾਂ ਦੇਖ ਤੂੰ।
ਇਹ ਟਾਈਮ ਦੱਸਣ ਵਾਸਤੇ ਘੜੀ ਨਹੀਂ ਗੀ, ਇਹ ਦੱਸਣ ਵਾਸਤੇ ਕਿ ਇਸ ਬੰਦੇ ਦੇ ਟਾਈਮ ਚੰਗਾ ਚੱਲ ਰਿਹਾ, ਹਨਾ?
ਛਾਪਾਂ ਦੇਖ।
ਹਾਂ ਹਾਂ, ਆਹ ਦੇਖ, ਆ ਇਹਦੇ ਵਿੱਚ ਆਹ ਕੀ ਲੱਗਿਆ ਹੋਇਆ?
ਸਹੀ ਗੱਲ। ਇਹ ਸਟੋਨ ਲੱਗਿਆ ਜੀ ਇਹਦੇ 'ਚ।
ਠੀਕ ਹੈ।
ਹਾਂਜੀ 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 ਹਾਂਜੀ, ਇਹ ਵੀ ਸਭ ਚਾਂਦੀ।
ਤੇ ਇਹ ਚਾਂਦੀ ਦੀ ਆ? ਇਹ ਲੱਗਦੀ ਕਾਹਤੋਂ ਨਹੀਂ ਮੈਨੂੰ ਚਾਂਦੀ ਦੀ?
ਇਹ ਥੋੜੀ ਫੈਂਸੀ ਚ ਆ ਜਾਂਦੀ ਹੈ, ਸਟਰਲਿੰਗ ਚ ਆ ਜਾਂਦੀ ਹੈ, ਆਕਸੀਡਾਈਜ਼ ਚ, ਜਿਵੇਂ ਫੈਂਸੀ ਮੁੰਡਿਆਂ ਦੇ ਪਾਉਣ ਵਾਸਤੇ ਜਾਂ ਕਿਵੇਂ ਆ।
ਠੀਕ ਆ। ਤੇ ਆਹ ਚਾਂਦੀ ਦੀਆਂ ਉਹ?
ਇਹ ਸਭ ਚਾਂਦੀ ਦੀਆਂ ਜੀ।
ਹਾਂ, ਤੇ ਆ ਵੀ ਉਹ ਅਲੱਗ ਆ, ਇਹਨੂੰ ਕੀ ਸ਼ਾਇਦ ਇਟਾਲੀਅਨ ਪਤਾ ਨਹੀਂ ਚਾਂਦੀ ਕਹਿੰਦੇ ਆ ਨਾ।
ਹਾਂਜੀ, ਇਟਾਲੀਅਨ ਕਹਿੰਦੇ ਆ। ਇਹ ਹਾਰਦਿਕ ਪਾਂਡੇ ਸਟਾਈਲ ਆ, ਜਿਵੇਂ ਕਰਨ ਔਜਲੇ ਦੇ ਵੀ ਐਵੇਂ ਦੀ ਪਾਈ ਹੁੰਦੀ ਆ।
ਮੈਨੂੰ ਲੱਗਦਾ ਆਹ ਸਟਾਈਲ ਬਾਹਲਾ ਨੈਕਸਟ ਲੈਵਲ ਆ ਆਹਾ, ਹਨਾ ਓਏ ਕਰਨੇ ਓਏ, ਇਹ ਬਾਹਲੀ ਨੈਕਸਟ ਲੈਵਲ ਵਾਲੀ ਚੀਜ਼ ਆ।
ਹੂੰ ਹੂੰ
ਆਹ ਦੇਖ, ਆਹ ਕਿੱਡੀ ਅਲੱਗ ਚੀਜ਼ ਬਣੀ ਆ, ਆਹ ਦੇਖ ਕਿੱਡੀ ਅਲੱਗ ਚੀਜ਼ ਬਣੀ ਆ, ਆਹ ਦੇਖ, ਆਹ ਕਿੰਨਾ ਯੂਨੀਕ ਸਟਾਈਲ ਬਣਿਆ, ਲੈ ਆਹ ਦੇਖ, ਹੈਂ, ਇਹਦਾ ਬੰਦਾ ਬੰਨਣ ਵਾਲੀਆਂ ਸੰਗਲੀਆਂ ਏ। ਆਹ ਦੇਖ, ਆਹ ਕੀ ਆ? ਆਹ ਕੀ ਆ ਬਸੂ?
ਇਹ ਲੋਕਟ ਹੈ, ਜਿਵੇਂ ਚੈਨ ਦੇ ਵਿੱਚ ਲੋਕਟ ਪਾਉਣ ਵਾਸਤੇ।
ਆਹ ਦੇਖ, AK-47 ਬਣੀ ਵੀ।
ਆ ਵੀ।
ਹਾਂ, ਆਹ ਦੇਖ, ਆਹ ਬਣੀ ਹੋਈ। ਕਿਉਂ ਨੈਕਸਟ ਲੈਵਲ ਗੱਲਬਾਤ ਆ, ਨੈਕਸਟ ਲੈਵਲ। ਤੇ ਅਸੀਂ ਚਾਂਦੀ ਦੀ ਖਰੀਦ ਲੱਖ ਰੁਪਏ ਦੀ ਕਰਦੇ ਆ ਤਾਂ ਵੀ ਉਹ ਟੋਕਨ ਮਿਲੂਗਾ?
ਤੇ ਤਾਂ ਵੀ ਹਾਂਜੀ ਹਾਂਜੀ ਹਾਂਜੀ, ਤਾਂ ਵੀ ਟੋਕਨ ਮਿਲੂਗਾ।
ਮਤਲਬ ਇਸ ਸ਼ੋਰੂਮ ਤੋਂ ਕੋਈ ਬੰਦਾ ਲੱਖ ਰੁਪਏ ਦੀ ਸ਼ਾਪਿੰਗ ਕਰੇ, ਇਹ ਮਾਇਨਾ ਨਹੀਂ ਰੱਖਦਾ ਕਿ ਉਹ ਕਾਹਦੀ ਕਰਦਾ।
ਹਾਂਜੀ ਹਾਂਜੀ ਹਾਂਜੀ। ਨਹੀਂ, ਉਹ ਇਹ ਹੈ ਵੀ ਖਰੇ ਸੋਨੇ ਦੀ ਨਾ ਹੋਵੇ ਜਾਂ ਖਰੀ ਚਾਂਦੀ ਦੀ ਨਾ ਹੋਵੇ, ਗਹਿਣਾ ਕੋਈ ਵੀ ਖਰੀਦਦਾ ਉਹਦੇ ਤੇ।
ਗਹਿਣਾ ਖਰੀਦਦੇ, ਹਾਂ, ਜੇ ਉਹ ਇੱਟ ਖਰੀਦਦਾ ਫੇਰ ਨਹੀਂ ਭਾਈ, ਹਨਾ?
ਹਾਂਜੀ ਹਾਂਜੀ ਹਾਂਜੀ, ਗਹਿਣਾ ਹੀ ਖਰੀਦਦੇ ਆ, ਸਹੀ ਗੱਲ, ਗਹਿਣਾ ਹੀ ਖਰੀਦਦੇ ਆ।
ਵੈਸੇ ਤਾਂ ਲੋਕ ਗਹਿਣਾ ਹੀ ਖਰੀਦਦੇ ਆ ਜ਼ਿਆਦਾਤਰ, ਗਹਿਣਾ ਹੀ ਖਰੀਦਦੇ ਆ। ਤੇ ਕੋਈ ਐਵੇਂ ਦਾ ਦਿਨ ਹੈਗਾ ਕਿ ਜਿਸ ਦਿਨ ਤੁਸੀਂ ਇੱਥੇ ਨਹੀਂ ਹੁੰਦੇ?
ਹਾਂ, ਨਹੀਂ, ਸਾਰੇ ਦਿਨ ਸੱਤੋਂ ਦਿਨ ਅਸੀਂ ਓਪਨ ਹੀ ਹੁੰਦੇ ਹਾਂ।
ਓਪਨ ਹੁੰਦੇ ਆ ਜਦੋਂ ਵੀ ਕਿਸੇ ਨੇ ਆਉਣਾ।
ਹਾਂਜੀ
ਇੱਕ ਐਡਰੈਸ ਆਪਾਂ ਬੋਲ ਕੇ ਸਮਝਾ ਸਕਦੇ ਹਾਂ ਵੀ ਜਿਹੜੀ ਆਪਾਂ ਸੜਕ ਦੇ ਉੱਪਰ ਆਪਣਾ ਹੈਗੀ ਆ, ਇਹ ਸੁਨਹਿਰੀ ਵਿਰਾਸਤ ਹੈਗੀ ਆ, ਉਹ ਸੁਨਹਿਰੀ ਵਿਰਾਸਤ ਆਪਣੀ ਕਿਹੜੀ ਸੜਕ ਆ ਇਹ?
ਹਾਂਜੀ ਹਾਂਜੀ। ਇਹ ਅਰਨੀਵਾਲਾ ਮਲੋਟ ਰੋਡ, ਆਪਣੇ ਫਾਜ਼ਿਲਕਾ ਮਲੋਟ ਰੋਡ ਹੈ, ਅਰਨੀਵਾਲਾ ਦੇ ਵਿੱਚ ਕੈਨਰਾ ਬੈਂਕ ਦੇ ਸਾਹਮਣੇ।
ਹਾਂ, ਮੇਰੇ ਹਿਸਾਬ ਨਾਲ ਨਾ ਤੁਸੀਂ ਯਾਰ ਜਦੋਂ ਅਰਨੀ ਵਾਲਾ ਦੇ ਵਿੱਚ ਆਉਂਗੇ ਤਾਂ ਅਰਨੀ ਵਾਲੇ ਨੂੰ ਅਰਨੀ ਵਾਲਾ ਸ਼ਹਿਰ ਬਣਾਉਣ ਵਾਲੀ ਇਹ ਸ਼ਾਪ ਆ। ਆਪਾਂ ਇਹ ਕਹਿ ਸਕਦੇ ਹਾਂ ਵੀ ਅਰਨੀ ਵਾਲਾ ਬੜੇ ਪ੍ਰਾਊਡ ਨਾਲ ਕਹਿੰਦਾ ਹੋਊਗਾ ਵੀ ਇਹ ਆ ਸ਼ਾਪ ਆ ਜਿਹੜੀ ਉਹ ਸਾਡੇ ਇੱਥੇ ਅਰਨੀ ਵਾਲੇ ਦੇ ਵਿੱਚ ਬਣੀ ਹੋਈ ਆ।
ਹਾਂਜੀ, ਅਰਨੀ ਵਾਲਾ।
ਇਹ ਇਸ ਤਰ੍ਹਾਂ ਦੀ ਸ਼ਾਪ ਆ ਤੇ ਜੇ ਕੋਈ ਵੀ ਸੱਜਣ, ਪਹਿਲੀ ਤਾਂ ਗੱਲ ਜਿੰਨੇ ਅਰਨੀ ਵਾਲੇ ਦੇ ਆ, ਉਹ ਸਾਰੇ ਕਮੈਂਟ ਬਾਕਸ ਦੇ ਵਿੱਚ ਹਾਜ਼ਰੀ ਜ਼ਰੂਰ ਲਵਾਓ, ਕਿਉਂਕਿ ਮੈਨੂੰ ਐਂ ਲੱਗਦਾ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਸ਼ਾਪਾਂ ਹੁੰਦੀਆਂ ਨਾ, ਉਹ ਬਾਜ਼ਾਰ ਦੀ ਕੀਮਤ ਨੂੰ ਤੇ ਬਾਜ਼ਾਰ ਦੀ ਇੱਜ਼ਤ ਨੂੰ ਵਧਾਉਣ ਵਾਲੀਆਂ ਦੁਕਾਨਾਂ ਹੁੰਦੀਆਂ, ਠੀਕ ਆ ਕਿ ਨਹੀਂ? ਤੇ ਇਹਨਾਂ ਨੇ ਮੁੰਡੇ ਨੇ, ਨਵੇਂ ਮੁੰਡੇ ਨੇ ਬੜੇ ਯੂਨੀਕ ਸਟਾਈਲ ਦੇ ਨਾਲ ਕੰਮ ਕੀਤਾ ਹੋਇਆ, ਬੜੀ ਇਮਾਨਦਾਰੀ ਨਾਲ ਕੰਮ ਕਰਦਾ। ਜੇ ਤੁਸੀਂ ਸੋਨਾ ਖਰੀਦਣਾ ਤੇ ਤੁਸੀਂ ਇੱਕ ਬਹੁਤ ਵਧੀਆ ਛੱਤ ਦੇ ਥੱਲੋਂ, ਬੜੇ ਸ਼ਾਨਦਾਰ ਮਾਹੌਲ ਦੇ ਥੱਲੋਂ ਖਰੀਦ ਸਕਦੇ ਆ ਤੇ ਨਾਲ ਦੀ ਨਾਲ ਤੁਸੀਂ ਇਨਾਮ ਵੀ ਜਿੱਤ ਸਕਦੇ ਆ ਵਿਸਾਖੀ ਵੇਲੇ।
ਹਾਂਜੀ।
ਠੀਕ ਆ, ਵਿਸਾਖੀ ਵੇਲੇ ਤੁਹਾਡੇ ਆਪਣੇ ਇੰਸਟਾਗ੍ਰਾਮ ਪੇਜ ਤੇ ਪਾ ਕੇ ਕੱਢਿਆ ਜਾਊਗਾ?
ਹਾਂਜੀ, ਲਾਈਵ ਬੁਲਾਵਾਂਗੇ ਸਾਰਿਆਂ ਨੂੰ ਤੇ ਸਾਰਿਆਂ ਦੇ ਸਾਹਮਣੇ ਹੀ ਕੱਢਿਆ ਜਾਊਗਾ।
ਤੇ ਸੁਨਹਿਰੀ ਵਿਰਾਸਤ ਦਾ ਹੀ ਆ ਪੇਜ ਤੁਹਾਡਾ ਇੰਸਟਾਗ੍ਰਾਮ ਦਾ?
ਹਾਂਜੀ, ਸੁਨਹਿਰੀ ਵਿਰਾਸਤ ਦਾ ਹੀ।
ਤੇ ਸੁਨਹਿਰੀ ਵਿਰਾਸਤ ਦਾ ਜਿਹੜਾ ਪੇਜ ਆ, ਉਹਨੂੰ ਫਾਲੋ ਕਰਕੇ ਰੱਖ ਲਓ ਤੇ ਤੁਹਾਨੂੰ ਪਤਾ ਵੀ ਲੱਗ ਜਾਊਗਾ ਕਿ ਭਾਈ ਵਿਸਾਖੀ ਵਾਲੇ ਦਿਨ ਕੌਣ ਆ ਬੰਦਾ ਜਿਹੜਾ ਇੱਥੋਂ ਜੌਂਡੀਅਰ ਲੈ ਕੇ ਜਾਂਦਾ।
ਹਾਂਜੀ ਹਾਂਜੀ।